ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਜ ਮੈਂ ਥਰਡ ਟਾਈਮ ਰਾਤੀ ਅਪਲਾਈ ਕੀਤਾ ਸੀ ਆਦੀਵਾਸੀ ਹੇਅਰ ਆਇਲ, ਤੇ ਕਸਮ ਲੱਗੇ ਬਿਲਕੁਲ ਵੀ ਵਾਲ ਨਹੀਂ ਝੜਦੇ। ਸ਼ਾਇਦ ਇਹਦਾ ਰਿਜ਼ਲਟ ਜਿਹੜਾ ਵਧੀਆ ਮਿਲ ਜਾਵੇ, ਤੇ ਦੇਖਦੇ ਹਾਂ। ਇਹ ਮੈਂ ਕੌਮ ਵੀ ਕਰ ਲਿਆ, ਇਹ ਦੇਖਿਆ, ਇਹ ਮੈਂ ਕੰਘਾ ਪਿਆ ਹੋਇਆ, ਕੌਮ ਵੀ ਕੀਤਾ ਹੈੱਡ ਬਾਥ ਤੋਂ ਬਾਅਦ ਵਿੱਚ, ਪਰ ਨਹੀਂ, ਕੋਈ ਵੀ ਵਾਲ ਨਹੀਂ ਝੜਿਆ। ਇਹਦਾ ਰਿਜ਼ਲਟ ਤਾਂ ਮੈਨੂੰ ਲੱਗਦਾ ਵਧੀਆ ਆ ਜਾਊਗਾ, ਬਾਕੀ ਦੇਖਦੇ ਹਾਂ। ਵੈਸੇ ਵੀ ਵਾਲ ਦੇਖੋ, ਮੈਂ ਕੌਮ ਕੀਤਾ, ਕਿੰਨੇ ਸੌਫਟ ਵਾਲ ਆ, ਬਿਲਕੁਲ ਵੀ ਹਾਰਡ ਨਹੀਂ, ਕੋਈ ਸਮੂਥਨਿੰਗ ਵਗੈਰਾ ਕੁਛ ਵੀ ਨਹੀਂ ਇੱਦਾਂ ਦਾ। ਤਾਂ ਵੈਸੇ ਹੀ ਇੰਨੇ ਵਾਲ ਜਿਹੜੇ ਉਹ ਸੌਫਟ ਆ। ਤੇ ਮੇਰੇ ਵਾਲਾਂ ਦਾ ਤਾਂ ਵੈਸੇ ਵੀ ਪਤਾ ਚੱਲ ਜਾਣਾ ਵੀ ਇਹਨਾਂ ਦੀ ਗਰੋਥ ਹੋ ਰਹੀ ਆ ਕਿ ਨਹੀਂ, ਕਿਉਂਕਿ ਮੈਂ ਰਿਬੌਂਡਿੰਗ, ਸਮੂਥਨਿੰਗ ਤਾਂ ਕੁਛ ਨਹੀਂ ਸੀ ਕਰਾਇਆ ਕਦੇ ਵੀ, ਬਟ ਮੈਂਨੇ ਕਲਰ ਮੈਂ ਕਰਵਾਇਆ ਸੀ। ਉਹ ਕਲਰ ਜਿੱਦਾਂ ਜਿੱਦਾਂ ਗਰੋਥ ਹੁੰਦੀ ਨੀਚੇ ਆ ਜਾਂਦਾ ਨਾ, ਤੇ ਫਿਰ ਉਸ ਤੋਂ ਪਤਾ ਲੱਗ ਜਾਣਾ ਵੀ ਕਿੰਨੀ ਗਰੋਥ ਹੋਈ ਆ। ਵੈਸੇ ਵੀ ਮੈਂ ਪਿਕਸ ਲੈ ਕੇ ਰੱਖੀਆਂ ਇਹਨੂੰ ਯੂਜ਼ ਕਰਨ ਤੋਂ ਪਹਿਲਾਂ ਦੀਆਂ, ਤੇ ਫਿਰ ਦੇਖਾਂਗੇ ਇੱਕ ਮਹੀਨੇ ਬਾਅਦ ਵਿੱਚ ਕੀ ਰਿਜ਼ਲਟ ਹੁੰਦਾ। ਹੁਣ ਵੀ ਮੈਂ ਕੋਈ ਮੇਕਅਪ ਨਹੀਂ ਕੀਤਾ। ਜਿਹਨੇ ਜਿਹਨੇ ਯੂਜ਼ ਕਰਨਾ, ਕਰਕੇ ਦੇਖਿਓ। ਉਹ ਕੀ ਕਹਿੰਦੇ ਹੁੰਦੇ ਉਹਨੂੰ, ਉਹ ਅਲਸੀ ਦਾ ਫੇਸ ਪੈਕ ਤੇ ਮਸਰਾਂ ਦੀ ਦਾਲ ਦਾ ਫੇਸ ਪੈਕ, ਉਹਨਾਂ ਛਾਈਆਂ ਬਹੁਤ ਜਲਦੀ ਹਟ ਜਾਂਦੀਆਂ। ਤੇ ਜਿਹੜਾ ਅਲਸੀ ਦਾ ਫੇਸ ਪੈਕ ਆ, ਮਤਲਬ ਕਿ ਤੁਸੀਂ ਇਹਨਾਂ ਦੋਨਾਂ ਫੇਸ ਪੈਕ 'ਚ ਥੋੜ੍ਹਾ ਜਿਹਾ ਜੇ ਚੌਲਾਂ ਦਾ ਆਟਾ ਰਲਾ ਲਓ ਨਾ, ਘਰੇ ਚੌਲਾਂ ਦਾ ਆਟਾ ਜਿਹੜਾ ਬਣਾ ਕੇ ਮਿਕਸ ਕਰੀਏ, ਉਹ ਨਾ ਕਰਿਓ ਮਿਕਸ, ਕਿਉਂਕਿ ਉਹ ਖੁਰਦਰਾ ਜਿਹਾ ਬਣਦਾ ਉਹਦੇ ਨਾਲ, ਸਕਰਬ ਜਿਹਾ ਵਾਂਗੂ ਬਣਦਾ ਉਹਦੇ ਨਾਲ, ਇੱਦਾਂ ਉਹ ਪੈ ਜਾਂਦੇ ਆ, ਉਹਨੂੰ ਕੀ ਕਹੀਦੀਆਂ, ਜਿਹਨੂੰ ਕਹਿ ਦਿਓ ਝਰੀਟਾਂ ਜਿਹੀਆਂ ਜਿੱਦਾਂ ਹੁੰਦੀਆਂ ਨਾ, ਇੱਦਾਂ ਸਕਿਨ 'ਤੇ ਹੋ ਜਾਂਦਾ। ਤੁਸੀਂ ਜਿਹੜਾ ਮਿਲ ਜਾਂਦਾ ਆਟਾ ਪੀਸਿਆ ਹੋਇਆ, ਉਹਨੂੰ ਕੀ ਕਹੀਦਾ, ਚੌਲਾਂ ਦਾ, ਉਹ ਵਾਲਾ ਪਾ ਕੇ ਦੇਖਿਓ ਤੇ ਉਹਦੇ ਨਾਲ ਬਹੁਤ ਫਰਕ ਪੈਂਦਾ। ਉਹਦੇ ਹੱਥਾਂ 'ਤੇ ਵੀ ਮੈਂ ਤਕਰੀਬਨ ਇਹੀ ਲਾਉਂਦੀ ਹਾਂ, ਨਹੀਂ ਤੇ ਮੇਰੀਆਂ ਇਹ ਜਿਹੜੀਆਂ ਹੱਥਾਂ ਦੀਆਂ ਗੰਢਾਂ ਵੀ ਆ ਨਾ, ਇਹ ਬਿਲਕੁਲ ਕਾਲੀਆਂ ਹੋ ਗਈਆਂ ਸੀ ਮੇਰੀਆਂ। ਤੇ ਹੁਣ ਤਾਂ ਟੱਚ ਵੁੱਡ ਮੇਰੇ ਹੱਥ ਵੀ ਸਾਫ਼ ਆ। ਤੇ ਯੂਜ਼ ਕਰਕੇ ਦੇਖਿਓ, ਨੈਚੁਰਲ ਚੀਜ਼ ਨੈਚੁਰਲ ਹੀ ਆ, ਜਿੱਦਾਂ ਮਰਜ਼ੀ ਆ। ਮੈਂ ਅੱਜ ਦੇਖਿਆ ਮੇਰੇ ਧੌਲਾ ਆਇਆ ਹੋਇਆ ਇੱਥੇ, ਇੱਕ ਦੋ ਆਏ ਆ। ਤੇ 30 ਪਲੱਸ ਆ ਮੇਰੀ ਏਜ, ਤੇ ਮੇਰੇ ਧੌਲੇ ਹਜੇ ਤੱਕ ਹੈ ਨਹੀਂ ਸੀਗੇ, ਦੋ ਧੌਲੇ ਆ ਗਏ ਆ, ਚਿੱਟੇ ਵਾਲ। ਤੇ ਸ਼ਾਇਦ ਬੁਢਾਪੇ ਵੱਲ ਵਧ ਰਹੇ ਆ। ਤੇ ਮਿਲਦੇ ਹਾਂ ਆਪਾਂ, ਦੇਖਦੇ ਹਾਂ ਅੱਜ ਮਨੀ ਦੀ ਦਾਦੀ ਦਾ ਸੂਟ ਦੀ ਕਟਿੰਗ ਕਰਦੇ ਹਾਂ, ਕਿਉਂਕਿ ਮਿਸਤਰੀ ਲੱਗੇ ਹੋਏ ਆ, ਕੋਈ ਸਾਫ਼ ਸਫਾਈ ਵੀ ਨਹੀਂ ਕਰਨੀ, ਕੱਪੜੇ ਮੈਂ ਧੋਤੇ ਹੋਏ ਆ, ਤੇ ਜਿਹੜੀ ਸਬਜ਼ੀ ਵਗੈਰਾ ਬਣਾਉਣੀ ਉਹ ਸ਼ਾਮ ਨੂੰ ਬਣਾਵਾਂਗੇ, ਹੁਣੇ ਬਣਾਉਣ ਦਾ ਕੋਈ ਫਾਇਦਾ ਨਹੀਂ। ਹੁਣ ਰੋਟੀ ਖਾ ਖੂ ਕੇ ਤੇ ਫਿਰ ਮਨੀ ਦੀ ਦਾਦੀ ਦਾ ਸੂਟ ਜਿਹੜਾ ਉਹਦੀ ਕਟਿੰਗ ਕਰਦੇ ਹਾਂ।
ਤੇ ਜੀ ਆਪਾਂ ਲੈ ਲਈਏ ਸਭ ਤੋਂ ਪਹਿਲਾਂ ਸੂਟ ਦਾ ਨਾਪ। ਅੱਜ ਕਿੰਨੇ ਚਿਰ ਬਾਅਦ 'ਚ ਮੈਂ ਕਟਿੰਗ ਕਰਨ ਲੱਗੀ ਆ। ਗਰਮੀਆਂ ਦੇ ਉਦੋਂ ਤਾਂ ਕਾਟਨ ਦੇ ਸੂਟ ਜਿਹੜੇ ਉਹ ਤਕਰੀਬਨ ਆਪ ਹੀ ਕਟਿੰਗ ਕਰਕੇ ਤੇ ਸਟਿਚ ਕਰ ਲਈਦੇ ਆ। ਆਪਾਂ ਲੈ ਲੈਂਦੇ ਹਾਂ ਨਾਪ।
ਤੇ ਇੱਥੇ ਮੈਂ ਨਾਪ ਲੈ ਰਹੀ ਸੀ ਜੀ ਸੂਟ ਦਾ। ਇਹ ਮੰਮੀ ਦਾ ਸੂਟ, ਜਿੰਨੀ ਲੈਂਥ ਆ ਤੇ ਵਿਡਥ ਆ, ਉਹ ਪਹਿਲਾਂ ਮੈਂ ਚੈੱਕ ਕਰ ਲਈ। ਤੇ ਇਹ ਪਹਿਲਾਂ ਜੀ ਮੈਂ ਕਿਹਾ ਸੂਟ ਦੀ ਚੰਗੀ ਤਰ੍ਹਾਂ ਲਗਾ ਲੈਂਦੇ ਹਾਂ ਆਪਾਂ ਤੈਅ। ਤੇ ਪਹਿਲਾਂ ਆਪਾਂ ਜਿਹੜਾ ਜੈਂਪਰ ਦਾ ਪੀਸ ਹੁੰਦਾ ਨਾ, ਪਹਿਲਾਂ ਉਹ ਆਪਾਂ ਅਲੱਗ ਕਰ ਲਾਂਗੇ। ਇਹ ਮੈਂ ਜੈਂਪਰ ਦੇ ਪੀਸ ਦੀ ਜਿਹੜੀ ਸੀਗੀ ਉਹ ਜਿੰਨੀ ਲੈਂਥ ਆ ਉਹ ਤੋਂ 4 ਇੰਚ ਵੱਧ ਰੱਖ ਕੇ ਤਾਂ ਫਿਰ ਮੈਂ ਉਹਨੂੰ ਕੀ ਕਹੀਦਾ ਇਹਨੂੰ ਇਹਦੀ ਤੈਅ ਲਗਾ ਲਈ। ਫਿਰ ਮੈਂ ਕਿਹਾ ਇਹਦੇ ਚੰਗੀ ਤਰ੍ਹਾਂ ਵੱਟ ਵਗੈਰਾ ਕੱਢ ਲਈਏ। ਕਾਟਨ ਦਾ ਜੈਂਪਰ ਵਗੈਰਾ ਜਿਹੜੇ ਕੱਟਣੇ ਆ ਤੇ ਸਟਿਚਿੰਗ ਕਰਨੇ ਵੀ ਸੌਖੇ ਹੁੰਦੇ ਆ। ਅਜੇ ਸਿੰਥੈਟਿਕ ਜਿਹੜਾ ਕੱਪੜਾ ਉਹ ਸਟਿਚ ਕਰਨਾ ਥੋੜ੍ਹਾ ਮੁਸ਼ਕਿਲ ਹੁੰਦਾ, ਤੇ ਇਸੇ ਲਈ ਕਾਟਨ ਵਗੈਰਾ ਦੇ ਜਿਹੜੇ ਆ ਉਹ ਮੈਂ ਸਟਿਚ ਆਪ ਕਰ ਲੈਂਦੀ। ਕਈ ਵਾਰੀ ਨਹੀਂ ਵੀ ਕਰਦੀ, ਥੋੜ੍ਹਾ ਮੇਰੀ ਹੈਲਥ ਦਾ ਇਸ਼ੂ ਹੋ ਜਾਂਦਾ, ਬਾਕੀ ਤਾਂ ਕੋਈ ਨਹੀਂ ਮੈਨੂੰ ਇੱਦਾਂ ਦੀ ਪ੍ਰੋਬਲਮ, ਮਤਲਬ ਕਿ ਸੀਨ ਦੀ ਜਾਂ ਨਾ ਸੀਨ ਦੀ, ਸਟਿਚ ਤਾਂ ਕਰਨੇ ਆਉਂਦੇ ਆ। ਇਹ ਮੈਂ ਵੱਟ ਵਗੈਰਾ ਜਿਹੜੇ ਸਾਰੇ ਸੀ ਕੱਢ ਲਏ। ਤੇ ਹੁਣ ਇੱਥੇ ਮੈਂ ਜਿੰਨੀ ਇਹਦੀ ਜੈਂਪਰ ਦੀ ਉਹਨੂੰ ਕੀ ਕਹੀਦਾ ਚੌੜਾਈ ਆ, ਮਤਲਬ ਘੇਰਾ ਵਾ, ਇਹ ਪਹਿਲਾਂ ਲੰਬਾਈ ਦੇਖ ਲਈ ਮੈਂ ਜਿੰਨੀ ਚਾਹੀਦੀ ਆ, ਉਹਦੇ ਨਾਲੋਂ 4 ਇੰਚ ਵੱਧ ਮਤਲਬ ਕਿ ਰੱਖ ਲਈ। ਤੇ ਖੁੱਲ੍ਹਾ ਡੁੱਲਾ ਕਈ 3 ਇੰਚ ਵੱਧ ਰੱਖਦੇ ਆ, ਮੈਂ 4 ਇੰਚ ਵੱਧ ਰੱਖ ਲੈਂਦੀ ਆ। ਤੇ ਫਿਰ ਉਹਨੂੰ ਕੀ ਕਹੀਦਾ ਇਹਦੀ ਉਹ ਚੌੜਾਈ, ਮੀਨਸ ਕਿ ਜਿੰਨਾ ਆਪਣਾ ਘੇਰਾ, ਘੇਰੇ ਤੋਂ ਮੈਂ 3.5 ਇੰਚ ਵੱਧ ਰੱਖ ਲਿਆ, ਕਿਉਂਕਿ ਘੇਰੇ ਦੇ ਉੱਤੇ ਮੇਰਾ ਇਰਾਦਾ ਜਿਹੜੀ ਪਾਈਪਿੰਗ ਵਾਲੀ ਲੈਸ ਹੁੰਦੀ ਆ ਉਹ ਲਗਾ ਦੂੰਗੀ, ਫਿਰ ਉਹ ਹੋਰ ਵੀ ਗ੍ਰੇਸ ਬਣ ਜੂਗੀ ਇਹਦੀ। ਦੇਖੂੰਗੀ, ਹੋ ਸਕਦਾ ਜੈਂਪਰ ਦੇ ਥੱਲੇ ਇਕੱਲੇ ਦੇ ਮੈਂ ਲਾਈਨਿੰਗ ਲਗਾ ਦਾਂ, ਫਿਰ ਅੰਡਰ ਸ਼ਰਟ ਪਾਉਣ ਦੀ ਜਿਹੜੀ ਉਹ ਲੋੜ ਨਾ ਪਊਗੀ ਤੇ ਗ੍ਰੇਸ ਵੀ ਫਿਰ ਜੈਂਪਰ ਦੀ ਜਿਹੜੀ ਉਹ ਸੂਟ ਦੀ ਸੋਹਣੀ ਬਣ ਜਾਂਦੀ ਹੈ। ਤੇ ਮੇਰੇ ਕੋਲ ਸਕੇਲ ਆ ਜੀ, ਇਹ ਸਕੇਲ ਦੇ ਨਾਲ ਫਿਰ ਚੰਗੀ ਤਰ੍ਹਾਂ ਜਿਹੜੀ ਉਹ ਲਾਈਨ ਜਿਹੜੀ ਹੈ ਸਿੱਧੀ ਲੱਗ ਜਾਂਦੀ। ਸਕੇਲ ਨਾਲ ਜਿਹੜੀ ਲਾਈਨ ਹੈ ਬਿਲਕੁਲ ਸਿੱਧੀ ਕਰਕੇ ਫਿਰ ਮੈਂ ਜੀ ਜੈਂਪਰ ਦਾ ਪੀਸ ਜਿਹੜਾ ਹੈਗਾ ਵਾ ਉਹ ਉਤਾਰ ਲਿਆ। ਬੈੱਡ 'ਤੇ ਬੈਠ ਕੇ ਜਾਂ ਬੈੱਡ 'ਤੇ ਕੱਪੜਾ ਵਿਛਾ ਕੇ ਮੈਂ ਇਸ ਲਈ ਉਹਨੂੰ ਕੀ ਕਹੀਦਾ ਉਹ ਕੱਟ ਕਰਦੀ ਹਾਂ, ਕਿਉਂਕਿ ਨਾ ਪੈਰਾਂ ਭਾਰ ਬਹਿਣ ਦੀ ਤਾਂ ਮੈਨੂੰ ਕੋਈ ਮੁਸ਼ਕਿਲ ਨਹੀਂ ਗੀ, ਬਟ ਮੈਨੂੰ ਇੱਦਾਂ ਜ਼ਿਆਦਾ ਕੰਫਰਟੇਬਲ ਲੱਗਦਾ ਹੈ, ਮਤਲਬ ਕਿ ਬੈੱਡ ਦੇ ਉੱਤੇ। ਇੱਕ ਸਾਡਾ ਜਿਹੜਾ ਲੋਬੀ 'ਚ ਬੈੱਡ ਹੈ ਉਹ ਜ਼ਿਆਦਾ ਉੱਚਾ ਵਾ, ਉਹਦੇ ਉੱਤੇ ਤਾਂ ਇਸ ਤੋਂ ਵੀ ਕੰਫਰਟੇਬਲ ਮਤਲਬ ਕਿ ਕੱਟਿਆ ਜਾਂਦਾ, ਤੇ ਪਰ ਉਹ ਥੋੜ੍ਹਾ ਕੰਸਟਰਕਸ਼ਨ ਕਰਕੇ ਮੈਂ ਨਹੀਂ ਬਾਹਰ ਕੱਟਿਆ, ਅੰਦਰ ਹੀ ਕੱਟ ਲਿਆ ਜੈਂਪਰ। ਇਹ ਜੈਂਪਰ ਦਾ ਪੀਸ ਅਲੱਗ ਕਰਕੇ ਮੈਂ ਇਹਦੀ ਤੈਅ ਲਗਾ ਲਈ। ਹੁਣ ਜਿਹੜਾ ਆਪਣਾ ਇਹ ਸਾਈਡ ਤੋਂ ਬਚਿਆ ਕੱਪੜਾ ਜੈਂਪਰ ਦੇ ਪੀਸ ਤੋਂ, ਇਹਦੇ ਆਪਾਂ ਰੱਖ ਲਾਂਗੇ ਪੱਟ। ਕਈ ਜਾਣੇ ਪੱਟ ਕਹਿ ਦਿੰਦੇ ਆ, ਕਈ ਪੱਲੇ ਕਹਿ ਦਿੰਦੇ ਆ, ਤੇ ਸਾਡੇ ਵੱਲ ਜ਼ਿਆਦਾ ਪੱਟ ਵੀ ਕਹਿ ਦਿੰਦੇ ਆ, ਪੱਲੇ ਵੀ ਕਹਿ ਲੈਂਦੇ ਆ, ਜਿਹੜੇ ਕੁੰਦਿਆਂ ਦੇ ਫਰੰਟ 'ਤੇ ਪੈਂਦੇ ਆ।
ਇਹ ਖੁੱਲ੍ਹੇ ਡੁੱਲੇ ਬਚ ਗਏ ਸੀਗੇ, 13 ਇੰਚ ਇਹਨਾਂ ਦੀ ਚੌੜਾਈ ਸੀ। ਤਾਂ ਫਿਰ ਇਹ ਮੈਂ ਉਹਨੂੰ ਕੀ ਕਹੀਦਾ ਰੱਖ ਲਏ। ਫਿਰ ਸਲਵਾਰ ਕੱਟ ਕੇ ਉਹਦੇ ਹਿਸਾਬ ਨਾਲ ਇਹਦੀ ਲੰਬਾਈ ਲੈ ਕੇ ਤਾਂ ਫਿਰ ਆਪਾਂ ਇਹ ਕੱਟ ਕਰ ਲਾਂਗੇ, ਜਿੰਨਾ ਵਾਧੂ ਆ ਉਹ ਉਤਾਰ ਦਾਂਗੇ। ਇਹ ਹੁਣ ਮੈਂ ਕੱਟਣ ਲੱਗੀ ਸੀ ਸਲਵਾਰ। ਮੈਂ ਥੋੜ੍ਹਾ ਇਹਦੇ ਉਹ ਫਲਾਵਰਸ ਵੀ ਦੇਖ ਰਹੀ ਸੀ ਜੈਂਪਰ ਦੇ ਵੀ, ਮੈਂ ਫਲਾਵਰ ਜਿਹੜੇ ਦੇਖ ਕੇ ਫਿਰ ਹੀ ਕੱਟਿਆ। ਫਿਰ ਦੋਨੇ ਇੱਕ ਪਾਸੇ ਜਿਹੜੇ ਫਲਾਵਰ ਕਰਕੇ ਉਹਨਾਂ ਦਾ ਕਿੱਧਰ ਨੂੰ ਉਹਦੀ ਆਉਣ ਡਈ ਆ ਫਲਾਵਰਾਂ ਦਾ ਮੂੰਹ, ਫਿਰ ਉਸ ਪਾਸੇ ਮੈਂ ਕਰਕੇ ਉਹਨਾਂ ਦੀ ਤੈਅ ਲਗਾ ਲਈ ਜੈਂਪਰ ਦੀ, ਵੀ ਉਲਟੇ ਪੁਲਟੇ ਨਾ ਹੋਣ, ਵੀ ਹੋ ਸਕਦਾ ਫਰੰਟ 'ਤੇ ਫਲਾਵਰ ਉੱਪਰ ਨੂੰ ਅਤੇ ਬੈਕ 'ਤੇ ਥੱਲੇ ਨੂੰ ਆ ਜਾਣ। ਇਸ ਕਰਕੇ ਮੈਂ ਸੇਮ ਕਰਕੇ ਫਿਰ ਰੱਖਿਆ ਜੈਂਪਰ ਦਾ ਪੀਸ ਵੀ। ਅਤੇ ਸਲਵਾਰ 'ਤੇ ਅਤੇ ਕੁੰਦਿਆਂ 'ਤੇ ਇਹ ਉੱਚੇ ਨੀਵੇਂ ਹੀ ਆਉਂਦੇ ਹੁੰਦੇ ਆ ਫਲਾਵਰਸ, ਕਿਉਂਕਿ ਉਹ ਓਪੋਜ਼ਿਟ 'ਚ ਦੋਨੇ ਕੱਟ ਹੁੰਦੇ ਆ ਨਾ, ਇਸ ਕਰਕੇ ਇੱਕ ਇੱਧਰਲੇ ਪਾਸਿਓਂ ਕੱਢਣਾ ਹੁੰਦਾ, ਇੱਕ ਦੂਜੇ ਪਾਸਿਓਂ। ਇਸ ਕਰਕੇ ਇਹਦੇ ਉੱਤੇ ਇੱਦਾਂ ਹੀ ਆਉਂਦੇ ਆ ਫਲਾਵਰ ਵਗੈਰਾ, ਇੱਕ ਕੁੰਦਿਆਂ 'ਤੇ ਉੱਪਰ ਆਉਣੇ ਆ, ਇੱਕ 'ਤੇ ਥੱਲੇ ਆਉਣੇ ਆ। ਅਤੇ ਇਹ ਮੈਂ ਅੰਦਾਜ਼ਾ ਲਗਾ ਰਹੀ ਸੀਗੀ ਜਿੱਦਾਂ ਕਿ 14 ਇੰਚ ਆਸਣ ਆ ਮੰਮੀ ਦੀ ਸਲਵਾਰ ਦਾ। ਇਹ ਜੀ ਸਿੰਪਲ ਸਲਵਾਰ ਆ, ਇਹ ਉਹ ਸਲਵਾਰ ਨਹੀਂ ਗੀ ਜਿਹੜੀ ਬੈਲਟ ਵਾਲੀ ਹੁੰਦੀ ਆ, ਇਹ ਸਿੰਪਲ ਆ, ਜਿੱਦਾਂ ਪਹਿਲਾਂ ਲੇਡੀਜ਼ ਪਾਉਂਦੀਆਂ ਹੁੰਦੀਆਂ ਸੀਗੀਆਂ ਸਿੰਪਲ ਸਲਵਾਰ। ਇਹ ਬੇਬੇ ਸਾਡੀ ਉਹੀ ਸਲਵਾਰ ਪਾਉਂਦੀ ਹੈ, ਇਸ ਕਰਕੇ ਮੈਂ ਉਹੀ ਸਟਿਚ ਕਰਦੀ ਹਾਂ ਮੰਮੀ ਦੀ, ਇਹ ਬੈਲਟ ਵਾਲੀ ਸਲਵਾਰ ਨਹੀਂ ਪਾਉਂਦੇ। ਇਹ ਉੱਪਰੋਂ ਮੈਂ ਆਸਣ ਦਾ ਰੱਖ ਕੇ ਨੀਚੋਂ ਫਿਰ ਜਿੰਨੀ ਸਲਵਾਰ ਦੀ ਲੈਂਥ ਹੁੰਦੀ ਉਹ ਰੱਖ ਲਿਆ। ਆਸਣ ਜਿੰਨਾ ਹੈਗਾ ਆਪਣਾ, ਉਹਦੇ ਵਿੱਚ ਆਪਾਂ 2.5 ਇੰਚ ਜਾਂ 3 ਇੰਚ ਜਿਹੜਾ ਉੱਤੇ ਫੋਲਡ ਹੋਣਾ ਵਾ ਉਹਨੂੰ ਨੇਫੇ ਦਾ, ਉਹ ਰੱਖਣਾ ਵਾਧੂ, ਅਤੇ 1.5 ਇੰਚ ਉਹ ਵਾਧੂ ਰੱਖਣਾ ਜਿਹੜਾ ਉਹ ਮਤਲਬ ਕਿ ਕੁੰਦੇ ਪੌਂਚਾ ਜਿੱਥੋਂ ਕੱਢੀ ਦਾ ਅਤੇ ਫਿਰ ਉੱਥੇ ਰਹਿ ਜਾਂਦਾ ਨਾ ਉਹ ਕੱਟ ਜਿਹਾ, ਉਹ ਆਸਣ ਸਿੱਧਾ ਕਰਨਾ ਹੁੰਦਾ ਉੱਥੋਂ, ਉਹ ਕਾਟ ਪੈਣੀ ਹੁੰਦੀ ਆ, ਉਹਦਾ ਰੱਖ ਲਿਆ। ਅਤੇ ਇਹ ਇੱਥੇ ਬਾਅਦ 'ਚ ਮੈਂ ਆਪਸ 'ਚ ਮਿਲਾ ਦਿੱਤੇ ਜਿੱਥੇ ਪੌਂਚਿਆਂ ਦੀ ਨਿਸ਼ਾਨੀ ਲਾਈ ਸੀਗੀ ਸਕੇਲ ਦੇ ਨਾਲ। ਅਤੇ ਫਿਰ ਇਹ ਮੈਂ ਲਿਆ ਕੱਟ ਜੀ। ਅਤੇ ਜੇ ਕਿਸੇ ਨੇ ਸਿੱਖਣੀ ਹੋਵੇ ਇਹ ਵਾਲੀ ਸਲਵਾਰ, ਬਿਲਕੁਲ ਸਿੰਪਲ ਸਲਵਾਰ, ਤੇ ਜੇ ਕਿਸੇ ਨੂੰ ਇਹ ਵੀਡੀਓ ਚਾਹੀਦੀ ਹੋਈ ਤਾਂ ਜ਼ਰੂਰ ਦੱਸਿਓ, ਤਾਂ ਫਿਰ ਥੋੜ੍ਹਾ ਡਿਟੇਲ 'ਚ ਦੱਸ ਦਾਂਗੇ। ਅਤੇ ਇਹ ਮੈਂ ਆਪਸ 'ਚ ਮਿਲਾ ਲਏ ਦੋਨੇ ਕੁੰਦੇ। ਇਹ ਦੇਖਿਓ, ਹੁਣ ਮੈਂ ਕੱਟੂੰਗੀ ਉਹ ਜਿਹੜੀ ਆਸਣ 'ਤੇ ਆਪਾਂ ਨੂੰ ਇੱਥੇ ਆਪਾਂ ਪੌਂਚਿਆਂ ਦੀ ਨਿਸ਼ਾਨੀ ਲਾਈ ਨਾ, ਉੱਥੋਂ ਇੱਦਾਂ ਚੋਰਸ ਰਹਿ ਜਾਂਦਾ ਨਾ, ਇਹ ਆਪਾਂ ਉੱਪਰੋਂ ਕੱਟ ਲਈਏ ਪਹਿਲਾਂ। ਅਤੇ ਇਹ ਜਿੱਥੇ ਪੌਂਚਿਆਂ ਦੀ ਨਿਸ਼ਾਨੀ ਲਾਈ ਦੀ ਆ, ਦੇਖੋ ਇਹ ਮੈਂ ਸਿੱਧੀ ਕਰ ਦਿੱਤੀ ਨਾ, ਇਹ ਕਈ 1 ਜਾਂ 1.5 ਇੰਚ ਦੀ ਇਹ ਕਾਟ ਪੈ ਜਾਂਦੀ ਹੁੰਦੀ ਹੈ। ਇਹ ਪਾ ਕੇ ਫਿਰ ਉਹ ਬਿਲਕੁਲ ਉਹ ਹੋ ਗਈ ਸੇਮ, ਬਰਾਬਰ ਕਰ ਦਿੱਤੀ। ਅਤੇ ਸਲਵਾਰ ਕੱਟੀ ਗਈ ਹੈ ਜੀ। ਇਹ ਜਿਹੜੀ ਆਪਸ 'ਚ ਜਿੱਥੋਂ ਜੁੜੀਆਂ ਹੋਈਆਂ ਸੀ ਸੀਣਾ, ਮੈਂ ਉਹਨਾਂ ਨੂੰ ਕੱਟ ਕਰ ਲਿਆ। ਫਰੰਟ ਵਾਲਾ ਕੁੰਦਾ ਅਤੇ ਇੱਕ ਆਸਣ ਤੋਂ ਇਹ ਜੁੜੀ ਹੁੰਦੀ ਹੈ, ਇਹ ਮੈਂ ਕੱਟ ਕਰ ਲਿਆ। ਅਤੇ ਫਿਰ ਉਹਨੂੰ ਕੀ ਕਹੀਦਾ, ਇਹਦੇ ਨਾਲ ਆਪਾਂ ਨਾਪ ਲੈਂਦੇ ਹਾਂ। ਇਹ ਵਾਲੇ ਜਿਹੜੇ ਆਪਣੇ ਪੱਟ ਸੀਗੇ ਪੱਲੇ, ਇਹ ਬਰਾਬਰ ਕਰ ਲੈਂਦੇ ਹਾਂ। ਇਹ ਦੇਖ ਲਓ ਜੀ, ਬਰਾਬਰ ਕਰਕੇ ਮੈਂ ਅਤੇ ਇਹ ਜਿਹੜਾ ਵਾਧੂ ਸੀਗਾ ਇਹਨੂੰ ਮੈਂ ਕੱਟ ਕਰ ਦਿੱਤਾ।
ਤੇ ਇਹ ਜੀ ਹੋ ਗਈ ਆਪਣੀ ਸਲਵਾਰ। ਇਹ ਸਲਵਾਰ ਦੀ ਆਪਾਂ ਤੈਅ ਲਗਾ ਕੇ ਇੱਕ ਸਾਈਡ ਤੇ ਰੱਖ ਦਈਏ। ਜਿਹੜਾ ਇਹ ਕੱਪੜਾ ਬਚਿਆ ਸੀ, ਇਹ ਜਾਂ ਤਾਂ ਗਲੇ ਤੇ ਲੱਗ ਜਾਊਗਾ ਤਾਂ ਕੰਮ ਆ ਹੀ ਜਾਣਾ ਕਿਤੇ ਨਾ ਕਿਤੇ। ਤੇ ਹੁਣ ਮੈਂ ਕਿਹਾ ਚਲੋ ਬਾਹਾਂ ਜਿਹੜੀਆਂ ਉਹ ਆਪਾਂ ਕੱਟ ਕੇ ਜੈਂਪਰ ਦੇ ਨਾਲ ਰੱਖ ਦਈਏ। ਜੈਂਪਰ ਦੀ ਮੈਂ ਕਟਾਈ ਇਸ ਕਰਕੇ ਨਹੀਂ ਪਾਈ ਕਿਉਂਕਿ ਮੈਂ ਇਹਨੂੰ ਪ੍ਰੈਸ ਕਰਕੇ ਉਹ ਜਦੋਂ ਸਟਿਚ ਕਰਨਾ ਹੁੰਦਾ, ਉਸੇ ਟਾਈਮ ਹੀ ਇਹਦੀ ਕਟਾਈ ਪਾਉਂਦੀ ਹੁੰਦੀ ਆ ਉਹਦੀ ਮੋਢਿਆਂ ਵਗੈਰਾ ਦੀ, ਤੇ ਇਸ ਕਰਕੇ ਉਦੋਂ ਤੁਹਾਨੂੰ ਦੱਸਾਂਗੇ। ਇਹ ਮੈਂ ਮੰਮੀ ਨੂੰ ਪੁੱਛਣ ਚਲੇ ਗਈ ਸੀ, ਬਾਂਹ ਪੌਣੀ ਬਾਂਹ ਰੱਖਣੀ ਆ ਕਿ ਅੱਧੀ ਬਾਂਹ? ਮੰਮੀ ਕਹਿੰਦੇ ਨਹੀਂ ਵੀ ਮੈਂ ਹੁਣ ਗਰਮੀ ਆ, ਅੱਧੀ ਬਾਂਹ ਰੱਖਣੀ ਆ। ਤਾਂ ਇਹ ਮੈਂ ਲੈ ਆਈ ਸੀ ਜੈਂਪਰ। ਫਿਰ ਇਹ ਦੇਖਿਆ, ਬਾਂਹ ਦੀ ਜਿਹੜੀ ਲੰਬਾਈ ਆ ਉਹ 10 ਆ ਤੇ ਚੌੜਾਈ 7 ਆ, ਤੇ ਮੈਂ ਉਸੇ ਹਿਸਾਬ ਨਾਲ ਫਿਰ ਰੱਖ ਲਿਆ। ਇਹ ਮੈਂ ਬਾਂਹ ਦੀ ਜਿਹੜੀ ਲੰਬਾਈ ਆ 13 ਇੰਚ ਕੱਟ ਲਈ, ਕਿਉਂਕਿ ਪਾਈਪਿੰਗ ਲਗਾਉਣੀ ਆ ਤੇ ਉਹ ਥੋੜ੍ਹਾ ਵੱਧ ਚਾਹੀਦਾ, ਸੀਨ ਦੇ ਵਿੱਚ ਵੀ ਆਉਣਾ। ਤੇ ਇਹ ਹੋ ਗਈ ਜੀ 13 ਇੰਚ। ਤੇ ਜਿਹੜੀ ਚੌੜਾਈ ਬਾਂਹ ਦੀ ਆ ਉਹ ਰੱਖੀ ਜਾਂਦੀ ਆ ਜੀ, 10 ਵੀ ਰੱਖ ਲੈਂਦੇ ਆ ਹੈਲਥ ਦੇ ਹਿਸਾਬ ਨਾਲ ਮੰਮੀ ਦੀ, ਤੇ 11 ਵੀ। ਮੋਢੇ ਦੀ ਕਟਾਈ ਤਾਂ 7 ਇੰਚ ਆ ਇਹਨਾਂ ਦੀ। ਤੇ ਇਹ ਮੈਂ ਨਾਪ ਕੇ ਤੇ ਜਿੰਨੀ ਚੌੜਾਈ ਚਾਹੀਦੀ ਆ ਉਹ ਨਾਪ ਕੇ ਤੇ ਉਹ ਕੱਪੜਾ ਉਤਾਰ ਲੂੰਗੀ। ਤੇ ਇਹ ਮੈਂ ਖੰਘ ਆ ਗਈ ਮੈਨੂੰ। ਤੇ ਇਹ ਮੈਂ ਚੌੜਾਈ ਜਿਹੜੀ ਆ ਉਹ ਨਾਪ ਲਈ ਸੀ, ਨਿਸ਼ਾਨ ਲਾ ਦਿੱਤਾ ਸੀ, ਤੇ ਉਨੀ ਆਈ ਜਿੰਨੀ ਤੇ ਮੈਂ ਕਟਿੰਗ ਲਾਈ, ਕੱਟ ਕੀਤਾ। ਤੇ ਫਿਰ ਮੈਂ ਉਤਾਰ ਲਿਆ ਜੀ, ਉਹਨੂੰ ਕੀ ਕਹੀਦਾ, ਬਾਂਹ ਦਾ ਜਿਹੜਾ ਕੱਪੜਾ ਉਹ ਉਤਾਰ ਲਿਆ। ਤੇ ਬਾਂਹ ਦਾ ਕੱਪੜਾ ਉਤਾਰ ਕੇ ਹੁਣ ਇਹਦੇ ਵੀ ਮੈਂ ਜਿਹੜੇ ਫਲਾਵਰਸ ਆ ਨਾ ਇੱਕ ਡਾਇਰੈਕਸ਼ਨ 'ਚ ਕਰ ਲੂੰਗੀ, ਫਿਰ ਇੱਕ ਬਾਂਹ ਤੇ ਉੱਪਰ ਜਾਂ ਇੱਕ ਤੇ ਥੱਲੇ ਜਿਹੜਾ ਉਹ ਨਹੀਂ ਆਊਗਾ। ਇਹ ਮੈਂ ਸੇਮ ਕਰ ਲਏ ਦੋਨੇ। ਤਾਂ ਫਿਰ ਮੈਂ ਉਹਨੂੰ ਕੀ ਕਹੀਦਾ, ਇਹਦੀ ਤੈਅ ਲਗਾ ਕੇ ਜੈਂਪਰ ਦੇ ਨਾਲ ਹੀ ਰੱਖ ਦਿੱਤੇ, ਤਾਂ ਜੋ ਯਾਦ ਰਵੇ ਤੇ ਇੱਧਰ ਉੱਧਰ ਗੁੰਮ ਨਾ ਹੋਵੇ। ਤੇ ਇਹ ਵਾਧੂ ਕੱਪੜਾ ਜੀ ਇਹ ਆਪਣੇ ਪੌਂਚਿਆਂ ਤੇ ਲੱਗ ਜੂਗਾ, ਗਲੇ ਤੇ ਵੀ ਲੱਗ ਜੂਗਾ, ਤਾਂ ਫਿਰ ਵੀ ਥੋੜ੍ਹਾ ਬਹੁਤਾ ਬਚ ਹੀ ਜਾਊਗਾ। ਤੇ ਇਹਦੀ ਵੀ ਮੈਂ ਤੈਅ ਲਗਾ ਦਿੱਤੀ ਸੀ। ਤੇ ਇਹ ਜੀ ਮੈਂ ਸੂਟ ਕਰ ਲਿਆ ਜੀ ਕੱਟ। ਤੇ ਜੈਂਪਰ ਦੀ ਕਟਾਈ ਆਪਾਂ ਉਸੇ ਟਾਈਮ ਪ੍ਰੈਸ ਕਰਕੇ ਫਿਰ ਪਾਵਾਂਗੇ। ਪ੍ਰੈਸ ਕਰਕੇ ਜਦੋਂ ਆਪਾਂ ਜੈਂਪਰ ਦੀ ਕਟਾਈ ਪਾਈਏ ਤਾਂ ਬਹੁਤ ਹੀ ਵਧੀਆ ਜਿਹੜੀ ਫਿਟਿੰਗ ਆਉਂਦੀ ਆ। ਇਹ ਮੈਂ ਨਾਲ ਹੀ ਉਹਨੂੰ ਕੀ ਕਹੀਦਾ, ਇੰਚੀ ਟੇਪ ਰੱਖ ਲਿਆ ਸੀ, ਤੇ ਫਿਰ ਮੈਂ ਕਿਹਾ ਬਾਅਦ ਵਿੱਚ ਲੱਭਦੇ ਰਹੀਦਾ, ਇਹਨਾਂ ਨੂੰ ਮੈਂ ਸਟੋਰ 'ਚ ਰੱਖਤਾ। ਤੇ ਪਹਿਲਾਂ ਮੈਂ ਕੱਪੜੇ ਜਿਹੜੇ ਆਪ ਹੀ ਸਟਿਚ ਕਰਦੀ ਹੁੰਦੀ ਸੀਗੀ, ਕਿਉਂਕਿ ਮੰਮੀ ਦੇ ਤਾਂ ਤਕਰੀਬਨ ਜਦ ਦੀ ਮੈਂ ਸਟਿਚਿੰਗ ਸਿੱਖੀ ਸੀਗੀ ਮੈਂ ਆਪ ਹੀ ਸਟਿਚ ਕਰਦੀ ਸੀਗੀ। ਫਿਰ ਥੋੜ੍ਹੀਆਂ ਹੈਲਥ ਪ੍ਰੋਬਲਮਸ ਹੋਣ ਕਰਕੇ ਮੈਂ ਸਟਿਚਿੰਗ ਛੱਡ ਦਿੱਤੀ। ਪਹਿਲਾਂ ਮੈਂ ਪਿੰਡ ਵਿੱਚ ਵੀ ਕਈ ਲੇਡੀਜ਼ ਸੀਗੀਆਂ ਜਿਹੜੀਆਂ ਮੇਰੇ ਕੋਲੋਂ ਸੂਟ ਸਟਿਚ ਕਰਾਉਂਦੀਆਂ ਸੀ। ਕਈ ਤਾਂ ਕਸਟਮਰ ਬਹੁਤ ਚੰਗੇ ਸੀਗੇ, ਸਟਿਚਿੰਗ ਨਾਲ ਹੀ ਦੇ ਦਿੰਦੇ ਸੀਗੇ। ਕਈ ਕਸਟਮਰ ਇੱਦਾਂ ਦੇ ਸੀਗੇ ਵੀ ਦਿੰਦੇ ਹੀ ਨਹੀਂ ਸੀ ਸਟਿਚਿੰਗ, ਤੇ ਇਸ ਕਰਕੇ ਮੈਂ ਬੰਦ ਕਰ ਦਿੱਤੇ ਸੀ ਸੂਟ। ਆ ਬੰਦਾ ਹਜੇ ਵੀ ਕਾਰਟੂਨ ਹੀ ਦੇਖਣ ਡਿਆ, ਦੇਖੋ। ਆਹ ਬੰਦਾ ਕਾਰਟੂਨ ਹੀ ਦੇਖਦਾ ਹਜੇ ਵੀ।
ਕਾਕਾ, ਫਿਰ ਤੇਰੇ ਲਈ ਕੀ ਬਣਾਵਾਂਗੇ? ਤੂੰ ਤਾਂ ਕਰੇਲਾ ਹੀ ਨਹੀਂ ਖਾਣਾ। ਕਿਲੋ ਕਰੇਲੇ ਦੇ ਜਾਈਂ। ਅੱਛਾ, ਬੇਸ਼ੱਕ ਚੀਰੇ ਦੇ ਦਿੱਤੇ ਹੋਏ ਲੈ ਆਈਂ, ਪੱਕਾ ਨਾ ਲਿਆਈਂ।
ਆ ਦੇਖਿਓ ਇੱਧਰ ਗ੍ਰੀਨਰੀ ਕਿੰਨੀ ਸੋਹਣੀ ਲੱਗਣੀ ਹਜੇ ਮਨੀ, ਜਦੋਂ ਪੂਰੀ ਤਰ੍ਹਾਂ ਇਹ ਸੈਟਿੰਗ ਹੋ ਗਈ ਨਾ, ਫਿਰ ਬਹੁਤ ਸੋਹਣਾ ਲੱਗਣਾ ਇੰਨਾ ਕੁ ਨਾ। ਹਜੇ ਇੱਕ ਅੱਧਾ ਗਮਲਾ ਹੋਰ ਵੱਡਾ ਲੈ ਕੇ ਆਵਾਂਗੇ। ਤੇ ਇਹਦੇ ਨਾਲ ਕਰਦੇ ਹਾਂ ਅੱਜ ਦੇ ਵਲੌਗ the and. ਇਹਦਾ ਵੀ ਦੇਖ ਲਓ ਕੀ ਬਣਿਆ ਹੋਇਆ, ਇਹ ਵੀ ਅੱਧਾ ਮਿਸਤਰੀ ਬਣਿਆ ਹੋਇਆ। ਤੇ ਇਹਦੇ ਨਾਲ ਕਰਦੇ ਹਾਂ ਜੀ ਅੱਜ ਦੇ ਵਲੌਗ the and. Please channel like ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਤੇ ਜਿਹੜੇ ਸਬਸਕ੍ਰਾਈਬਰ ਆ, ਪਲੀਜ਼ ਹੋਰਾਂ ਨੂੰ ਵੀ ਚੈਨਲ ਸਬਸਕ੍ਰਾਈਬ ਕਰਾ ਦਿਓ। ਤੇ ਇਹਦੇ ਨਾਲ ਹੀ ਕਰਦੇ ਐਂਡ। ਬਾਏ ਬਾਏ ਜੀ, ਫਿਰ ਮਿਲਾਂਗੇ।